ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ ਜੀ, ਵਧੀਆ। ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ ਹਨਾ। ਤੇ ਆਪਾਂ ਰਣਵੀਰ ਨਾਲ ਆਏ ਸੀਗੇ ਖੇਤ ਵੀ ਮੈਂ ਕਿਹਾ ਚਲੋ ਜਾਮਣਾ ਤੋੜਦੇ ਆ, ਤੇ ਸਾਡੇ ਆਉਂਦਿਆਂ ਨੂੰ ਜਾਮਣਾ ਇੱਥੋਂ ਕੋਈ ਤੋੜ ਕੇ ਲੈ ਗਿਆ ਹਨਾ। ਤੇ ਉਹ ਕਹਿੰਦਾ 20 ਦਿਨ ਹੋ ਗਏ ਲੱਗੀ ਜਾਂਦੇ ਨੂੰ, ਪਹਿਲਾਂ ਨਹੀਂ ਆਏ, ਕਹਿੰਦਾ ਤੁਸੀਂ ਜਾਮਣਾ ਲੈ ਜਾਂਦੇ ਵਾਧੂ ਸੀਗੀਆਂ। ਚੱਲ ਮੈਂ ਕਿਹਾ ਕੋਈ ਗੱਲ ਨਹੀਂ, ਤੇ ਅਸੀਂ ਲਿਆਏ ਸੀ ਦੋ ਲਿਫਾਫੇ ਤੇ ਸਾਨੂੰ ਜਾਮਣਾ ਇੰਨੀਆਂ ਹੀ ਮਿਲ ਗਈਆਂ।
ਇੱਥੇ ਤਾਂ ਸਾਡੇ ਢਿੱਡ ਖਾਣੇ।
ਹਾਂ, ਹੋ ਖੜੀਆਂ ਤਾਂ ਹੈਗੀਆਂ ਨੇ।
ਖਾਲੀ ਹੋ।
ਤਿਆਰੀ ਕੇ ਸਾਥ ਆਏ ਸੀ, ਕਹਿੰਦਾ ਹਮ ਜਾਮਣਾ ਤੋੜਨੇ, ਪਰ ਕੋਈ ਜਾਮਣ ਨਹੀਂ ਮਿਲੀ। ਇੱਥੋਂ ਸਾਰੀਆਂ ਤੋੜ ਲੈਂਦੇ ਆ ਨਾ। ਦੇਖੋ ਜੀ ਇੱਧਰ ਹੁਣ ਆਹ ਚੀਜ਼ ਹੈ, ਇੱਧਰ ਪਰੜੀ ਬਣੀ ਹੋਈ ਹੈ ਹਨਾ, ਮੈਂ ਤੁਹਾਨੂੰ ਦਿਖਾਉਣੀ ਹੈ। ਇੱਧਰ ਵੀ ਪਰੜੀ ਬਣੀ ਹੋਈ ਹੈ। ਤੇ ਜਾਮਣਾ ਤੁਹਾਨੂੰ ਪਤਾ ਫਰੂਟ ਅੱਜ ਕੱਲ ਮਹਿੰਗੇ ਬਹੁਤ ਹੋਏ ਪਏ ਆ। ਚਲੋ ਕਿਸੇ ਦੇ ਵੀ ਮੂੰਹ 'ਚ ਪੈ ਗਏ ਵਧੀਆ ਗੱਲ ਹੈ, ਵਾਹਿਗੁਰੂ ਗਾਂਹ ਨੂੰ ਵੱਧ ਦੇਵੇ ਹਨਾ ਹੋਰ। ਤੇ ਚਲੋ ਜੀ ਹੁਣ ਰਣਵੀਰ ਹਰਾ ਵੱਢਦਾ ਤੇ ਆਪਾਂ ਵੀ ਘਰੇ ਕੋਈ ਕੰਮਕਾਰ ਸਟਾਰਟ ਕਰਦੇ ਹਾਂ ਜਾ ਕੇ। ਤੇ ਉਹ ਜਸ਼ਨ ਤੇ ਕੀਤੂ ਫਿਰਦੇ। ਜੀ ਆਪਾਂ ਲਾ ਕੇ ਮੱਠੀਆਂ ਬਣਾਉਣ ਤੇ ਅੱਜ ਜਿਹੜੀਆਂ ਜਿਹੜੀਆਂ ਭੈਣਾਂ ਨੇ ਮੱਠੀਆਂ ਖਾਣੀਆਂ, ਬਾਕੀ ਹਜੇ ਬਣਾ ਰਹੇ ਹਾਂ ਅਸੀਂ ਹਨਾ। ਤੇ ਜਦੋਂ ਮਤਲਬ ਫਰਾਈ ਕਰਾਂਗੇ ਉਦੋਂ ਆ ਜਾਓ ਭੈਣਾਂ। ਤੇ ਹੁਣੀ ਲੱਗਿਆ ਆਟਾ ਉਟਾ ਗੁੰਨ ਕੇ, ਤੇ ਚਲੋ ਮੈਂ ਕਿਹਾ ਹਨਾ ਬਣਾ ਲੈਂਦੇ, ਫਿਰ ਤੁਹਾਨੂੰ ਪਤਾ ਸ਼ਾਮ ਨੂੰ ਘਰੇ ਵੀ ਜਾਣਾ, ਤੇ ਫਟਾਫਟ ਬਣਾਵਾਂਗੇ ਹੁਣ। ਤੇ ਚਲੋ ਮੈਂ ਕਿਹਾ ਤੁਹਾਡੇ ਨਾਲ ਵੀਡੀਓ ਆਪਾਂ ਸ਼ੇਅਰ ਕਰਦੇ ਹਾਂ ਹਨਾ। ਤੇ
ਉਹਦੀ ਗਲਾਸੀ ਲਿਆ।
ਕੀਤੂ ਕਹਿੰਦਾ ਗੋਲ ਬਣਾਉਣਗੇ, ਮੈਂ ਇਹਦੀ ਮੰਮੀ ਕਹਿੰਦੀ ਤੇਰੀ ਭੂਆ ਆਪੇ ਕੱਟ ਲੂਗੀ ਜਿਵੇਂ ਇਹਨੂੰ ਵਧੀਆ ਲੱਗੂ।
ਮੈਂ ਕੱਟ ਲਾਂ ਵੀ, ਮੈਨੂੰ ਵੀ ਆਉਂਦੀ ਹੈ।
ਕੱਟ ਲਿਓ ਫਿਰ, ਸਾਰੇ ਹੀ ਕੱਟ ਲਿਓ ਤੁਸੀਂ ਅੱਜ। ਆਈ ਤਾਂ ਕੀ ਜੋੜ ਆਪਾਂ ਇੱਕ ਗਲਤੀ ਕਰੀ ਜਾਂਦੇ ਹਾਂ, ਜੇ ਆਪਾਂ ਗੱਟਾ ਲੈ ਲਈਏ।
ਉਹ ਐ ਨਾ ਗੋਲ ਕੱਟ।
ਗੱਟੇ ਗੋਲ ਵੀ ਕੱਟ ਦਿੰਦੇ ਆ, ਗੋਲ ਪਤਲੀ ਕਰਾਂ ਆਪਾਂ, ਇਹ 'ਚ ਥਾਲ 'ਚ ਨਹੀਂ ਕੱਟਦੇ, ਇਹ 'ਚ ਕੱਟਿਆ ਕਰਾਂਗੇ। ਜਾਂ ਹੋਰ ਮਾੜੀ ਵਧਾਵਾਂ ਰੋਟੀ ਦੀ। ਤੇ ਬਾਕੀ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ ਹਨਾ। ਤੇ ਬਾਕੀ ਜੀ ਆਪਾਂ ਲਾਈਵ ਵੀ ਸ਼ੇਅਰ ਕਰੇ, ਜਰੂਰ ਦੇਖੋ ਲਾਈਵ ਜਾ ਕੇ।
ਮੰਮੀ।
ਤੇ ਜਸ਼ਨ ਆਪਣਾ ਕੈਮਰਾਮੈਨ ਹੈ। ਤੇ ਪਾਸਵਰਡ ਆਪਣਾ ਲੱਗ ਗਿਆ ਮੰਮੀ, ਪਾਸਵਰਡ ਲੱਗ ਗਿਆ ਆਪਣਾ। ਤੇ ਇਹਨੂੰ ਅਮਨ ਹੈ, ਜਦੋਂ ਇਹਨੂੰ ਆਇਆ ਹੁੰਦਾ ਨਾ ਵੀ ਮੰਮੀ ਵੀਡੀਓ ਕੱਟ ਦੇ, ਉਦੋਂ ਆਖਦੀ ਮੰਮੀ ਆ ਮੰਮੀ ਮੈਂ ਆਪਣੀ ਵੀਡੀਓ ਕੁਛ ਨਹੀਂ ਮੰਮੀ
ਗੋਲ ਵੀ ਕੱਟਣੀ ਆ ਅੱਜ।
ਕਿਤੋਂ ਹਜੇ ਗੋਲ ਨਹੀਂ ਕੱਟਣੇ।
ਗੋਲ ਵੀ ਕੱਟਾਂਗੇ, ਬਣਾਵਾਂਗੇ ਆਪਾਂ।
ਪਿੱਛੇ ਫਿਰ ਵਿਚਾਲੇ।
ਬੱਠਲ।
ਤੇ ਚਲੋ ਜੀ ਅਸੀਂ ਬਣਾ ਲਈਏ ਹਨਾ ਮੱਠੀਆਂ, ਫੇਰ ਮਿਲਦੇ ਆ ਤੁਹਾਨੂੰ। समोसों के लिए एक बंदा आटा का परेशान करता हुआ, का परेशान ही कहते होंगे, मैदा बनाता हुआ आटे से। किस समोसों के लिए क्या क्या करना पड़ता है कीतू? <laughs> ਕੀਤੂ ਕੀ ਕਰੀਏ ਨਾ ਪੁੱਤ?
ਵਾਟਰ ਲਈ ਹੈ ਨਾ ਵੀ ਕਿਤੇ।
ਮੈਦਾ ਬਣਾਈ।
ਮੈਦਾ ਬਣਾਉਣਾ ਹੈ? ਕੀ ਬਣਾਓਗੇ ਫਿਰ ਮੈਦਾ ਬਣਾ ਕੇ ਇਹਦਾ? ਸਮੋਸੇ? ਚੰਗਾ ਚੁੰਨੀ ਨਾ ਵੜ।
ਸਮੋਸੇ ਕੇ ਸਮੋਸੇ।
ਸਮੋਸੇ। ਤੇ ਇੱਧਰ ਜੀ ਆਪਣਾ ਜਸ਼ਨ ਵੀ ਲੱਗ ਰਿਹਾ। ਮੈਨੂੰ ਬੈਕ ਹੋਣ ਦੇ ਮਾੜੀ ਜਿਹੀ।
ਚੱਕੀ ਚੱਲਦੀ ਆ।
ਸਾਰਾ ਪਰਿਵਾਰ ਅੱਜ ਯੋਗਦਾਨ ਪਾ ਕੇ ਹੀ ਹਟੂਗਾ।
ਅੰਦਰ ਨਲੀ ਪਾਈ ਜਾਂਦੀ।
ਤੇ ਇੱਧਰ ਆਪਣੀਆਂ ਮੱਠੀਆਂ ਥੋੜੀਆਂ ਜਿਹਾ ਸਾਈਜ਼ ਵਧਾਉਣੇ ਆ, ਹੁਣ ਛੋਟੀਆਂ ਕਰਤੀਆਂ ਸੀ।
ਦੂਜੇ ਦੇ ਹੱਥ ਮੱਟੀ ਹੁਣ ਇਹ ਦੂਜੇ ਦੇ ਆ।
ਤੇ ਪੋਚਾ ਮਾਰਨਾ ਪਊਗਾ ਜੀ, ਦੇਖੋ ਖਲਾਰਾ ਇੱਥੋਂ ਤੱਕ ਸਾਰੇ ਮੱਖੀਆਂ ਆ ਗਈਆਂ। ਚਲ ਮਾਰ ਦਾਂਗੇ ਪੋਚਾ, ਕੋਈ ਗੱਲ ਨਹੀਂ। ਚਲੋ ਜੀ ਕਰ ਲਈ ਆਪਾਂ ਫਟਾਫਟ ਕੰਮ, ਫੇਰ ਮਿਲਦੇ। ਮੱਠੀਆਂ ਆਪਣੀਆਂ ਬਣ ਕੇ ਹੋ ਗਈਆਂ ਰੈਡੀ। ਤੇ ਕਦੋਂ ਦੇ ਲੱਗੇ ਪਏ ਅਮਨ, ਕਿੰਨੇ ਵਜੇ ਲੱਗੇ ਸੀ? 12 ਵਜੇ ਲੱਗੇ ਸੀ, ਟਾਈਮ 3 ਵੱਜ ਗਿਆ। ਤੇ ਹੁਣ ਘੁੱਟ ਚਾਹ ਬਣਾ ਕੇ ਪੀਂਦੇ ਆ, ਫਿਰ ਕੀਤੂ ਵਾਸਤੇ ਸਮੋਸੇ ਬਣਾ ਕੇ ਦੇਣੇ ਅਸੀਂ, ਉਹ ਵੀ ਬਣਾ ਕੇ ਦੇਵਾਂਗੇ। ਕਹਿੰਦਾ ਚਾਹ ਪੀ ਲਈਏ ਤੇ ਥੋੜਾ ਜਿਹਾ ਦਮ ਲੈ ਲਿਆ ਨਾ ਅਮਨ।
ਬਸ ਬਾਲ ਹੀ ਦੇਵਾਂਗੇ ਖਾ ਲਓ।
ਆਲੂ।
ਕੰਮ ਨਹੀਂ।
ਹੋਰ।
ਹਿੰਦੇ ਹਿੰਦੇ ਘੇਰਾ ਬੈਠ।
ਸਹੀ ਹੈ। ਤੇ ਲਓ ਜੀ ਹੋ ਗਈਆਂ ਰੈਡੀ। ਤੇ ਮੰਨ ਕੇ ਚੱਲੋ ਵੀ 2 ਲੀਟਰ ਦੀ ਬੋਤਲ ਸੀ। ਆਹ ਦੇਖੋ ਤੁਹਾਨੂੰ ਦਿਖਾਵਾਂ ਤਾਂ ਤੇਲ ਕਿੰਨਾ ਲੱਗ ਗਿਆ, ਕਾਫੀ ਲੱਗਦਾ ਨਾ ਇਹ ਚੀਜ਼ਾਂ ਤੇ ਬਣਾਉਣ ਵਾਸਤੇ। ਚਲੋ ਵਧੀਆ ਬਣ ਕੇ ਰੈਡੀ ਹੋਊਗਾ, ਬਹੁਤ ਸੋਹਣੀਆਂ ਤੇ ਇੰਨੀਆਂ ਟੇਸਟੀ ਬਣੀਆਂ, ਸੌਂਫ ਵਗੈਰਾ ਜਮਾ ਐ ਵਧੀਆ ਪਾਈ ਹੋਈ ਹੈ ਫੁੱਲ। ਅਮਨ ਬਣਾਈ ਗਈ, ਮੈਂ ਵੇਲੀ ਗਈ ਹਨਾ, ਵੇਲ ਵੇਲ ਕੱਟ ਕੱਟ ਕੇ ਫੜਾਈ ਗਈ ਮੈਂ ਇਹਨੂੰ ਦਵਾ ਦਵਾ। ਤੇ ਚਲੋ ਜੀ ਹੁਣ ਚਾਹ ਵਗੈਰਾ ਪੀ ਲਈਏ ਇੱਕ ਵਾਰੀ, ਨਾਲੇ ਆਲੂ ਉਬਾਲ ਲਈਏ ਤੇ ਖਲਾਰਾ ਦਿਖਾਉਣੇ ਸਾਨੂੰ। ਚੁੰਨੀ ਵੀ ਨਹੀਂ ਲਈ ਮੈਂ ਤਾਂ ਹੋ ਪਈ ਹੈ, ਕਿਉਂਕਿ ਐ ਸੀ ਫਟਾਫਟ ਹਨਾ ਕੰਮ ਨਿਬੇੜ ਲਈਏ, ਲੱਗੇ ਰਹੇ ਤੇ ਫੱਟੀਆਂ ਤੇ ਬਹਿ ਕੇ ਫਟਾਫਟ। ਤੇ ਹਜੇ ਕੀੜੀਆਂ ਆਹ ਮੱਖੀਆਂ ਦੇਖੋ ਕਿੰਨੀਆਂ ਆਈਆਂ ਨਾ। ਹੁਣ ਇੱਥੇ ਝਾੜੂ ਕੱਢ ਕੇ ਤੇ ਪੋਚਾ ਲਾਉਣਾ ਪਊਗਾ ਇੱਥੇ ਆਹ ਸਾਰੀ ਜਗ੍ਹਾ ਤੇ। ਚਲੋ ਕਰ ਦਾਂਗੇ ਸਫਾਈ, ਇਹਦਾ ਤਾਂ ਕੋਈ ਗੱਲ ਨਹੀਂ। ਇੱਥੇ ਇਹਨਾਂ ਨੇ ਮਤਲਬ ਮੈਦਾ ਬਣਾਇਆ ਹੋਇਆ, ਉਹ ਵੀ ਕਰਾਂਗੇ ਰੈਡੀ। ਤੇ ਚਲੋ ਜੀ ਫੇਰ ਮਿਲਦੇ ਹਾਂ, ਫੇਰ ਕਰਾਂਗੇ ਆਪਾਂ ਵੀਡੀਓ ਸ਼ੇਅਰ ਤੁਹਾਡੇ ਨਾਲ। ਲਓ ਜੀ ਮੱਠੀਆਂ ਆਪਣੀਆਂ ਬਣ ਕੇ ਹੋ ਗਈਆਂ ਰੈਡੀ।
ਤੇ ਅਸੀਂ ਆਪਣੇ ਸਮੋਸੇ ਵਾਲੇ।
ਤੇ ਹੁਣ ਆਪਾਂ ਬਣਾਉਣੇ ਸਮੋਸੇ। ਹੁਣ ਆਪਾਂ ਬਣਾ ਰਹੇ ਹਾਂ ਸਮੋਸੇ ਤੇ ਆਪਾਂ ਘਰੇ ਵਾਲੇ ਹੋਮਮੇਡ ਸਮੋਸੇ ਬਣਾਉਣੇ ਆ ਅੱਜ। ਹੋਮਮੇਡ ਸਮੋਸੇ। ਟਾਈਮ ਦੇਖੋ ਜੀ 5 ਵੱਜਣ ਵਾਲੇ ਆ, ਤੜਕੇ ਦੀਆਂ ਲੱਗੀਆਂ 12 ਵਜੇ ਦੀਆਂ।
ਕੋਈ ਨੀਰਾ। ਨੀਰਾ ਪਾਉਣਾ।
ਨੀਰਾ ਤਾਂ ਪਈਗਾ, ਹੁਣ ਸਮੋਸੇ ਤਾਂ ਬਣਾ ਲਈਏ ਕਿਰਾਂ ਅਮਨ।
ਇਹਦਾ ਦੁੱਧ ਪੀ ਲਾ।
ਦੁੱਧ ਤਾਂ ਵੀ ਜ਼ਰੂਰੀ ਹੈ।
ਲਓ ਜੀ, ਦੇਸੀ ਤਰੀਕੇ ਨਾਲ ਸਮੋਸੇ, ਘਰੇ ਹੋਮਮੇਡ ਸਮੋਸੇ। ਮੈਂ ਸਿੱਖ ਰਹੀ ਹਾਂ ਅਮਨ ਤੋਂ, ਮੈਨੂੰ ਨਹੀਂ ਆਉਂਦੇ ਬਣਾਉਣੇ, ਐਵੇਂ ਮੈਂ ਕਹੀ ਜਾਵਾਂ ਹਨਾ ਵੀ ਮੈਂ ਬਣਾ ਲੈਂਦੀ ਹਾਂ ਜਾਂ ਕਿਵੇਂ, ਆਪਾਂ ਨੂੰ ਨਹੀਂ ਆਉਂਦੇ, ਆਪਾਂ ਕੋਸ਼ਿਸ਼ ਕਰ ਰਹੇ ਹੈਗੇ। ਵੈਸੇ ਤਾਂ
ਇੱਕ ਸਮੋਸਾ ਸਹੀ ਬਣਿਆ, ਸਭ ਤੋਂ ਸੋਹਣਾ ਆ ਵਾਲਾ।
ਆਪਾਂ ਸਮੋਸਿਆਂ ਦਾ ਕੁਝ ਹੋਰ ਹੀ ਬਣਾ ਦਿੰਦੇ ਹਾਂ ਕਈ ਵਾਰੀ।
ਹਾਂ, ਮੈਂ ਬਣਾਈ ਆ।
ਮੈਂ ਤਾਂ ਹੋਰ ਹੀ ਬਣਾ ਦਿੰਦੀ ਹਾਂ, ਕੋਠਾ ਜਿਹਾ। ये कौन सा घर है? ये है हवेली। ਅਮਨ,
ਆ ਕਿਹੜਾ ਜਹਾਜ਼ ਹੈ?
ਸਮੋਸੇ ਆ ਇਹ।
ਮੰਮੀ।
ਇਹ ਚਾਈਨਾ ਵਾਲੇ ਉਧਰੋਂ ਬਾਹਰ।
ਮੰਮੀ।
ਲਓ ਜੀ, ਇਹਨੂੰ ਠੀਕ ਕਰੀ ਹਟ ਗਿਆ, ਕੀ ਹੋ ਗਿਆ ਇਹਨੂੰ?
ਮੋਮੋਜ਼ ਬਣਾ ਲਾ ਮੰਮੀ, ਉਹ ਵੀ ਫੀਲਿੰਗ ਵਾਲੇ ਵਿਦ।
ਮੋਮਜ ਵਾਲੀ ਫੀਲਿੰਗ ਲੈ ਲਓ, ਇਹ ਮੋਮਜ ਹੁੰਦੇ ਆ ਇਹ।
ਆਏ ਥੋੜੀ ਨਾ ਹੁੰਦੇ ਮੰਮੀ।
ਤੇ ਬਸ ਜੀ ਹੁਣ ਅਸੀਂ ਸਮੋਸੇ ਬਣਾ ਕੇ ਹਨਾ ਫਿਰ ਅਮਨ ਲੱਗ ਜੂਗੀ ਆਪਦੇ ਕੰਮ ਧੰਦੇ ਤੇ ਅਸੀਂ ਨਹਾ ਨੂਹ ਲਾਂਗੇ ਹਨਾ।
ਮੰਮੀ।
ਫਿਰ ਰਣਵੀਰ ਕਹਿੰਦਾ ਸੀ ਛੱਡ ਕੇ ਆਉਂਗਾ ਤੁਹਾਨੂੰ ਆਥਣੇ, ਹਜੇ ਅਸੀਂ ਨਹਾਉਣਾ ਮੈਂ ਤੇ ਜਸ਼ਨ ਨੇ। ਮੈਂ ਕਿਹਾ ਚੱਲ ਇੱਕ ਵਾਰੀ ਨਹਾ ਲਾਂਗੇ ਨਾ। ਸੂਟ ਅਸੀਂ ਬਸ ਇੱਕ ਆਉਂਦੇ ਹੋਏ ਪਾ ਕੇ ਇੱਕ ਨਵਾਂ ਸੂਟ ਹੋਰ ਲਿਆਂਦਾ ਸੀਗਾ ਤੇ ਇੱਕ ਘਰੇ ਪਾਉਣ ਵਾਸਤੇ ਲਿਆਂਦਾ ਸੀਗਾ।
ਮੰਮੀ।
ਤੇ ਆਪਣਾ ਪਾਸਵਰਡ ਤੇ ਚਲੋ ਜੀ ਫੇਰ ਮਿਲਦੇ ਆ ਬਣਾ। ਸਮੋਸੇ ਆਪਣੇ ਬਣ ਕੇ ਹੋਈ ਜਾਂਦੇ ਰੈਡੀ। ਵਿਚਾਰੀ 12 ਵਜੇ ਦੀ ਲੱਗੀ ਐ। ਐਵੇਂ ਆਪਾਂ ਸਭ ਵਾਲੀਆਂ ਹਨਾ ਵੀ ਕੋਈ ਵੀ ਭੈਣਾਂ, ਮੈਂ ਨਾਂ ਨਹੀਂ ਲੈਣਾ ਚਾਹੁੰਦੀ ਹਨਾ, ਵੀ ਆਪਾਂ ਮਾੜਾ ਕਹਿ ਦਿੰਦੇ ਹਾਂ ਭਰਜਾਈਆਂ ਨੂੰ, ਵੀ ਜੇ ਆਪਾਂ ਸਹੀ ਰਵਾਂਗੇ ਅਗਲੇ ਨਾਲ ਤਾਂ ਅਗਲਾ ਵੀ ਸਹੀ ਹੈ। ਤੇ ਬਾਕੀ ਵਰਤੇ ਰਿਸ਼ਤੇਦਾਰੀ ਹੁੰਦੀ ਹੈ। ਹੁਣ ਮੇਰੇ ਕੋਲ ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੀ ਹਾਂ, ਇਹ ਸਬੂਤ ਹੈ ਇਹ ਚੀਜ਼ ਦਾ ਹਨਾ, ਵੀ ਚਲੋ ਮੂੰਹੋਂ ਬੋਲ ਕੇ ਮੈਂ ਗੱਪ ਮਾਰ ਸਕਦੀ ਹਾਂ, ਪਰ ਵੀ ਦੇਖੋ ਜਿਹੜੀ ਚੀਜ਼ ਮੈਂ ਦਿਖਾ ਰਹੀ ਹਾਂ ਤੁਹਾਨੂੰ ਉਹ ਤਾਂ ਝੂਠ ਨਹੀਂ ਹੋ ਸਕਦੀ। ਪਹਿਲਾਂ ਮੱਠੀਆਂ ਬਣਾਈਆਂ, ਠੀਕ ਹੈ, ਤੇ ਮੱਠੀਆਂ ਬਣਾ ਕੇ ਹੁਣ ਸਮੋਸੇ ਬਣ ਰਹੇ ਹੈ। ਤੇ ਹਜੇ ਵਿਚਾਰੇ ਦੇ ਨੀਰੇ ਚਾਰੇ ਦਾ ਟਾਈਮ ਹੋ ਰਿਹਾ ਤੇ ਮੌਸਮ ਦਿਖਾਵਾਂ ਸਾਨੂੰ ਆਇਆ ਹੋਇਆ ਪਿਆ ਹੈਗਾ ਤੇ ਮੌਸਮ ਬਹੁਤ ਖਰਾਬ ਹੋਇਆ ਪਿਆ। ਤੇ ਫਿਰ ਵੀ ਹਨਾ, ਤੇ ਫਿਰ ਵੀ ਅਮਨ ਉਹ ਕਰੀ ਜਾਂਦੀ ਹੈ, ਕਹਿੰਦੀ ਚੱਲ ਮਤਲਬ ਕਿ ਚੱਲ ਬਣਾ ਦਿੰਦੀ ਹੈ, ਕਹਿੰਦੀ ਜਵਾਕ ਖਾ ਲੈਣਗੇ। ਤੜਕੇ ਸਾਡੇ ਨਾਲ ਹਨਾ ਭੈੜੀ ਹੋਈ, ਅਸੀਂ ਜਾਮਣਾ ਲੈਣ ਗਏ, ਰਣਵੀਰ ਮੈਨੂੰ ਉਠਾ ਕੇ ਲੈ ਗਿਆ, ਮੈਨੂੰ ਕਹਿੰਦਾ, ਅਸੀਂ ਪਏ ਸੀ ਫੋਨ ਦੇਖੀ ਜਾਂਦੇ ਸੀ ਤੇ ਕਹਿੰਦਾ ਕਿ ਰਮਣੇ ਆਪਾਂ ਮਤਲਬ ਜਾਮਣਾ ਤੋੜ ਕੇ ਲਿਆ ਕੇ, ਕਹਿੰਦਾ ਵਾਹਵਾ ਖੜੀਆਂ, ਗਾਹਾਂ ਗਏ ਤਾਂ ਸਾਨੂੰ ਥੋੜ੍ਹੀਆਂ ਜਿਹੀਆਂ ਜਾਮਣਾ ਤੇ ਹੈਗੀਆਂ ਕੁਛ ਅਸੀਂ ਖਾ ਗਈਆਂ ਤੇ ਤੋੜ ਕੇ ਲੈ ਜਾਂਦੇ ਜੀ, ਕਿਉਂਕਿ ਜਿਹੜੀ ਜਮਾਰ ਆ ਉਹਦਾ ਉਲਟਾ ਓਟਾ ਹੋ ਜਾਂਦਾ ਨਾ, ਦਿਖਦਾ ਨਹੀਂ ਵੀ ਕੌਣ ਜਾਮਣਾ ਵਗੈਰਾ ਤੋੜੀ ਜਾਂਦੇ ਆ। ਸਾਰੇ ਲੈ ਗਏ। ਕੱਲ੍ਹ ਪਾਪਾ ਕਹਿੰਦਾ ਦੋ ਲਿਫਾਫੇ ਭਰੀ ਲਈ ਜਾਣ ਜਵਾਕ ਵੱਡੇ ਵੱਡੇ, ਮੈਂ ਕਿਹਾ ਫਿਰ ਆਪਣੇ ਲੈ ਕੇ ਗਏ ਹੋਣਗੇ। ਚਲੋ ਜੀ, ਜਿਹਦੇ ਕਰਮਾਂ 'ਚ ਜਿਹੜੀ ਚੀਜ਼ ਹੁੰਦੀ ਹੈ ਹਨਾ, ਦਾਣਾ ਪਾਣੀ ਮਿਲ ਜਾਂਦਾ, ਅਗਲਾ ਖਾ ਲੈਂਦਾ। ਤੇ ਲਓ ਜੀ ਹੋ ਰਹੇ ਫਰਾਈ। ਤੇ ਹੁਣ ਫਿਰ ਝਾੜੂ ਵਗੈਰਾ ਕੱਢਦੀ ਆ ਨਾ ਮੈਂ, ਕਿਉਂਕਿ ਖਲਾਰਾ ਪੈ ਰਿਹਾ ਹੈਗਾ, ਫਿਰ ਅਮਨ ਨੂੰ ਵੀ ਔਖਾ ਹੋ ਜੂਗਾ। ਝਾੜੂ ਕੱਢਦਾ ਨਹੀਂ ਮੈਂ, ਭਾਂਡੇ ਆਪਦੇ ਮਾਂਜ ਲੂਗੀ, ਭਾਂਡੇ ਮਾਂਜ ਕੇ ਦਾਲ ਸਬਜ਼ੀ ਬਣਾ ਲੂਗੀ ਤੇ ਝਾੜੂ ਕੱਢ ਦਿੰਦੇ ਹਾਂ। ਚੱਲ ਆਪਾਂ ਤੁਰਦੇ ਫਿਰਦੇ ਹਨਾ, ਪੱਖਾ ਕਰਕੇ ਬੰਦ ਤੇ ਮੈਂ ਝਾੜੂ ਕੱਢ ਦੇਣੀ ਹੈ ਤੇ ਭਾਂਡੇ ਵਗੈਰਾ ਚੱਕ ਲੂਗੀ ਵਿਚਾਰੀ ਹਨਾ। ਤੇ ਚੁੰਨੀ ਨਾ ਐ ਹੋ ਜਾਂਦੀ ਜਮਾਂ ਰੱਸੇ ਵਾਂਗੂ ਵੱਟ ਪੈ ਜਾਂਦਾ ਚੁੰਨੀ ਦਾ।
ਤੇ ਫਿਰ ਆਪਦਾ ਵੀ ਕੋਈ ਕਰਾਂਗੇ ਪ੍ਰਸਥਾਨ ਹਨਾ, ਮੌਸਮ ਨੂੰ ਦੇਖ ਕੇ ਇੰਝ ਲੱਗਦਾ ਮੋਟਰਸਾਈਕਲ ਤੇ ਕਿਵੇਂ ਜਾਵਾਂਗੇ। ਤੇ ਹਜੇ ਨਹਾਉਣਾ ਸੀ, ਮੈਂ ਨਹਾਉਣਾ, ਜਸ਼ਨ ਨੇ ਨਹਾਉਣਾ, ਤੇ ਨਹਾ ਨੂਹ ਕੇ ਫਿਰ ਚੱਲਾਂਗੇ ਆਪਾਂ ਪਿੰਡ, ਕਿਉਂਕਿ ਪ੍ਰੀਤ ਉਡੀਕਦੀ ਹੋਣੀ ਹੈ, ਜਸ਼ਨ ਨੇ ਕੱਲ੍ਹ ਸਕੂਲ ਜਾਣਾ। ਜੇ ਚਲੋ ਕੱਲ੍ਹ ਦੀ ਛੁੱਟੀ ਹੁੰਦੀ ਫਿਰ ਤਾਂ ਰਹਿ ਜਾਂਦੇ, ਸਾਨੂੰ ਕਿਹੜਾ ਕੋਈ ਇੰਨਾ ਐ ਸੀ ਜਾਣ ਦਾ, ਇੰਨੀ ਕੀ ਵੀ ਉਹ ਤਾਂ ਹੈ ਨਹੀਂ ਹਨਾ, ਕੋਈ ਮੱਝਾਂ ਵੀ ਜਿਵੇਂ ਧਾਰਾਂ ਬਗੈਰ ਔਖਾ ਹੋ ਜੂ ਬੀਬੀ ਨੂੰ ਧਾਰਾਂ ਧੂਰਾਂ ਦਾ। ਤੇ ਬੀਬੀ ਕੋਲੇ ਆਪਾਂ ਇੱਕ ਬੰਦਾ ਸਪੈਸ਼ਲ ਛੱਡ ਕੇ ਆਏ ਹਾਂ। ਕਿਵੇਂ ਕਿਵੇਂ ਥੋੜਾ? ਹਾਂ, ਉਹ ਪਾਉਣੀ ਹੈ ਮੈਂ, ਕਾਹਦੇ 'ਚ ਪਾਵਾਂ? ਤੇ ਆਪਾਂ ਕਰ ਲਈਏ ਜੀ ਆਪਦੀ ਹਨਾ ਪੈਕਿੰਗ ਕਰ ਲਈਏ ਮਾੜੀ ਮੋਟੀ, ਤੁਹਾਨੂੰ ਪਤਾ ਹੈ ਧੀਆਂ ਨੂੰ ਹੁੰਦਾ ਹੀ ਹੈ ਲਾਲਚ ਹਨਾ ਪੇਕੋਂ ਚੀਜ਼ਾਂ ਲੈ ਕੇ ਜਾਣ ਦਾ, ਤੇ ਬਾਕੀ ਆਪਣੇ ਨਾਲ ਫਰਕ ਨਹੀਂ ਰੱਖਦੇ। ਹੁਣ ਮੈਨੂੰ ਆਖੀ ਹੁੰਦੀ ਆ ਆਪਦਾ ਜਿਹੜਾ ਕੋਈ ਸਮਾਨ ਲੈ ਕੇ ਜਾਣਾ ਪਾ ਲਾ, ਤੇ ਫੇਰ ਮਿਲਦੇ ਆ ਆਪਾਂ ਹਨਾ, ਕਰ ਲਈਏ ਆਪਾਂ ਤਿਆਰੀ ਸ਼ਿਆਰੀ ਆਪਦੀ। ਕਾਲਿਆਂ ਲਈ ਤਾਂ ਮੀਂਹ ਆ ਗਿਆ ਜੀ, ਦੇਖੋ ਸਾਨੂੰ ਮੈਨੂੰ ਤਾਂ ਲੱਗਦਾ ਨਹੀਂ ਅੱਜ ਰੱਬ ਜਾਣ ਦੇ ਦੂਗਾ ਹਨਾ, ਸਾਡੀ ਤਾਂ ਤਿਆਰੀ ਸੀਗੀ ਹੁਣ ਜਾਣ ਦੀ। ਵੈਸੇ ਊਂ ਹੀ ਛਰਾਟਾ ਜਿਹਾ ਆਇਆ ਹੈਗਾ, ਮੌਸਮ ਬਹੁਤ ਜ਼ਿਆਦਾ ਖਤਰਨਾਕ ਹੋਇਆ ਪਿਆ ਇੰਨਾ ਜ਼ਿਆਦਾ। ਤੇ ਨੀਰਾ ਪਾਤਾ ਭਰਜਾਈ ਨੇ ਦਵਾ ਦਵ, ਤੇ ਮੈਂ ਚਲਾਤੀ ਪਾਣੀ ਵਾਲੀ ਮੋਟਰ ਹਨਾ, ਮੈਂ ਕਿਹਾ ਟੈਂਕੀ ਭਰ ਦਈਏ ਆਪਾਂ, ਤੇ ਮੁੜ ਕੇ ਆਪਣਾ ਕੀ ਕਹਿੰਦੇ ਹੁੰਦੇ ਟੈਂਕੀ ਖਾਲੀ ਹੋ ਜਾਂਦੀ, ਮੁੜ ਕੇ ਮੁਸ਼ਕਲ ਹੋ ਜਾਂਦਾ। ਤੇ ਵਿਚਾਰੀ ਗੋਹਾ ਸੁੱਟਦੀ ਫਿਰਦੀ ਆ, ਮੀਂਹ ਪੈਂਦੇ ਚ ਦਿਖਾਉਣੇ ਆ ਤੁਹਾਨੂੰ, ਤੇ ਉਹ ਆਉਂਦੀ ਭੱਜੀ। ਮੀਂਹ ਪੈਂਦੇ ਤਾਂ ਟਿਕ ਜਾ, ਬਿਮਾਰ ਹੋ ਜਾਏਗੀ। ਉਹ ਭੱਜ ਗਈ। ਆਏ ਹੁੰਦੇ ਆ ਜੀ ਹਨਾ, ਖੇਤੀਬਾੜੀ ਦਾ ਜਦੋਂ ਕੰਮ ਹੁੰਦਾ ਘਰੇ, ਪਸ਼ੂਆਂ ਦਾ ਕੰਮ ਹੁੰਦਾ, ਬੰਦਾ ਆਪਣੇ ਆਪ ਹੀ ਲਾਲਚ ਕਰਦਾ ਹਨਾ ਵੀ ਆਹ ਕੰਮ ਨਾ ਰਹਿ ਜੇ ਆਪਣਾ, ਆਹ ਨਾ ਰਹਿ ਜੇ। ਤੇ ਲਓ ਜੀ ਬਾਰਿਸ਼ ਹੋ ਰਹੀ ਹੈ, ਪਸ਼ੂਆਂ ਨੂੰ ਤਾਂ ਮੌਜ ਬਣ ਜੂਗੀ, ਨਹਾ ਲੈਣਗੇ ਅੱਜ। ਤੇ ਮੈਂ ਮੋਟਰ ਬੰਦ ਕਰਦਾ, ਪਲੱਗ 'ਚ ਨਾ ਕਰੰਟ ਆ ਜੇ ਕਿਤੇ। ਮੋਟਰ ਬੰਦ ਨਾ ਕਰ ਦਗੇ, ਪਲੱਗ 'ਚ ਤਾਂ ਨਹੀਂ ਆਉਂਦਾ ਕਰੰਟ? ਤਿਲਕਣਾ ਜਾਈ। ਚਲੋ ਜੀ ਉਹ ਹੋ ਗਈ। ਲਓ ਜੀ ਟਾਈਮ ਹੋ ਗਿਆ ਹਨਾ, ਤੇ ਟਾਈਮ 6:30 ਦਾ ਹੋ ਗਿਆ, ਤੇ ਮੀਂਹ ਆਉਣ ਕਰਕੇ ਹੁਣ ਵੀ ਕਣੀਆਂ ਮੇਰੇ ਉੱਪਰ ਡਿੱਗ ਰਹੀਆਂ ਨੇ, ਤੇ ਮੀਂਹ ਆਉਣ ਕਰਕੇ ਹਨਾ ਤੇ ਤਾਂ ਸਾਡਾ ਜਾਣਾ ਮੇਰਾ ਤੇ ਜਸ਼ਨ ਦਾ ਕੈਂਸਲ ਹੋ ਗਿਆ। ਪ੍ਰੀਤ ਦਾ ਫੋਨ ਆਇਆ ਸੀ, ਮੈਂ ਆਖਿਆ ਸੀ, ਮੈਂ ਕਿਹਾ ਪੁੱਤ ਜ਼ਰੂਰ ਆਵਾਂਗੇ ਅਸੀਂ, ਤੇ ਹੁਣ ਇੰਨੇ ਮੀਂਹ ਪੈਂਦੇ 'ਚ ਕਿਵੇਂ ਜਾਵਾਂਗੇ, ਮੈਂ ਕਿਹਾ ਭਿੱਜ ਜਾਂਗੇ। ਰਣਬੀਰ ਕਹਿੰਦਾ ਰਹਿ ਪੋ ਤੇ ਵੀ ਕੱਲ੍ਹ ਨੂੰ ਜਾ ਵੜਿਓ। ਤੇ ਭਰਜਾਈ ਕੱਢੀ ਜੀ ਧਾਰ, ਤੇ ਸਬਜ਼ੀ ਸਾਡੀ ਆਲੂ ਪਕੌੜੇ ਬਣ ਗਏ ਹਨਾ, ਤੇ ਆਟਾ ਸਾਡੇ ਕੋਲ ਗੁੰਨਿਆ ਪਿਆ ਹੈਗਾ, ਤੇ ਬਸ ਜੀ ਰੋਟੀ ਬਣਾਉਣੀ ਹੈ ਤੇ ਦੁੱਧ ਬਾਅਦ ਸਾਂਭਣਾ, ਹੋਰ ਆਪਣੇ ਕੋਲ ਕੋਈ ਕੰਮ ਨਹੀਂ। ਤੇ ਊਂ ਰੱਬ ਨੇ ਹਨਾ ਮੀਂਹ ਪਾ ਕੇ ਬਹੁਤ ਜ਼ਿਆਦਾ ਵਧੀਆ ਕਰਤਾ, ਠੰਡ ਹੋ ਗਈ, ਚਲੋ ਫਸਲਾਂ ਨੂੰ ਸਹਾਰਾ ਹੋ ਜਾਊਗਾ, ਨਾਲੇ ਥੋੜ੍ਹੀ ਜਿਹੀ ਗਰਮੀ ਘੱਟ ਜੂਗੀ।
ਤੇ ਆਪਾਂ ਜੀ ਮੱਠੀਆਂ ਵਗੈਰਾ ਬਣਾ ਕੇ ਹਨਾ ਤੇ ਰੈਡੀ ਕਰ ਲਿਆ ਸਾਰਾ ਸਮਾਨ ਹਨਾ ਆਪਾਂ, ਤੇ ਬਸ ਅਸੀਂ ਜਾਣਾ ਹੀ ਸੀ। ਮੈਂ ਰਣਵੀਰ ਨੂੰ ਡਿੱਕੀ ਜਾਂਦੀ ਸੀਗੀ ਤੇ ਪਰ ਰਣਵੀਰ ਲੇਟ ਹੋ ਗਿਆ ਵਿਚਾਰਾ ਆਉਂਦਾ ਕਰਦਾ। ਤੇ ਆ ਮੇਰਾ ਪੁੱਤ
ਮੀਂਹ ਨਹੀਂ ਆਉਂਦਾ।
ਵੀਡੀਓ ਚ ਆਇਆ ਹੀ ਨਹੀਂ ਅੱਜ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਤੇ ਚਲੋ ਜੀ ਅੱਜ ਵਾਲੀ ਵੀਡੀਓ
ਸਤਿ ਸ੍ਰੀ ਅਕਾਲ ਜੀ।
ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਜੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਬਾਏ ਬਾਏ ਸਾਰਿਆਂ ਨੂੰ।
ਬਾਏ ਬਾਏ ਜੀ।